Karan Aujla ਨੂੰ ਲੈ ਕੇ ਇਸ ਵਕਤ ਇੱਕ ਹੋਰ ਤੁਹਾਡੇ ਨਾਲ ਬੇਹੱਦ ਖਾਸ ਅਪਡੇਟ ਸਾਂਝੀ ਕਰਨ ਲੱਗੇ ਹਾਂ। Karan Aujla ਨੇ ਹੁਣੇ-ਹੁਣੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਸੋ ਜੇਕਰ Karan Aujla ਦੇ ਵਿਆਹ ਦੀ ਗੱਲ ਕਰੀ ਜਾਵੇ ਤਾਂ 2 ਮਾਰਚ 2023 ਦੇ ਵਿੱਚ Karan Aujla ਦਾ ਵਿਆਹ Palak Aujla ਦੇ ਨਾਲ ਹੋਇਆ ਸੀ ਤੇ Karan Aujla ਦੇ ਜੋ ਦਿਨ ਸੀ ਉਹ ਸ਼ੁਰੂ ਤੋਂ ਹੀ ਚੰਗੇ ਨਹੀਂ ਸੀ, ਕਿਉਂਕਿ ਉਹਨਾਂ ਨੂੰ ਉਸਦੇ ਬੇਬੇ ਬਾਪੂ ਬਚਪਨ ਦੇ ਵਿੱਚ ਹੀ ਛੱਡ ਕੇ ਚਲੇ ਗਏ ਸੀ। ਜੇਕਰ ਇੰਡਸਟਰੀ ਦੇ ਵਿੱਚ ਅੱਜ Karan Aujla ਦਾ ਵੱਡਾ ਨਾਮ ਆ ਤਾਂ ਉਸ ਤੋਂ ਵੱਡਾ ਉਸ ਦਾ ਸਟਰਗਲ ਆ ਤੇ Karan Aujla ਹੁਣ ਵੀ ਆਪਣੇ ਕਈ ਗਾਣਿਆਂ ਦੇ ਵਿੱਚ ਆਪਣੇ ਬੇਬੇ ਬਾਪੂ ਦਾ ਜ਼ਿਕਰ ਕਰਦੇ ਦਿਖਾਈ ਦਿੰਦੇ ਨੇ। ਤੇ ਪਰ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ Karan Aujla ਦੇ ਘਰ ਖੁਸ਼ੀਆਂ ਪਰਤੀਆਂ ਨੇ। ਤੇ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ Karan Aujla ਦੇ ਘਰ ਇੱਕ ਬੱਚੇ ਨੇ ਜਨਮ ਲਿਆ ਹੈ ਤੇ ਜਿਸ ਦੀਆਂ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਗਈਆਂ ਨੇ ਤੇ ਇਹ ਵਾਲੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Palak Aujla ਨੇ ਇੱਕ ਬੇਬੀ ਬॉय ਨੂੰ ਚੱਕਿਆ ਹੋਇਆ ਹੈ। ਸੋ ਜੇਕਰ ਤੁਸੀਂ ਵੀ Karan Aujla ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ Karan Aujla ਨੂੰ ਵਧਾਈਆਂ ਜ਼ਰੂਰ ਦਿਓ।